ਕਟਾਪਾ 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 ਭਗਵੰਤ ਮਾਨ ਨੇ ਲਾਈਵ ਦੇਖਿਆ ਪਾਣੇ ਸਿੱਧੂ ਦਾ ਕਟਾਪਾ ਇਹ ਦਾਵਾ ਕਰ ਰਿਹਾ ਲੱਖਾ ਸਿਦਾਨਾ ਔਰ ਸਭ ਤੋਂ ਖਾਸ ਗੱਲ ਲੱਖੇ ਸਿਦਾਨੇ ਨੂੰ ਲੱਗ ਰਿਹਾ ਕਿ ਲੋਕਾਂ ਦਾ ਸਾਥ ਨਹੀਂ ਮਿਲ ਰਿਹਾ ਉਹ ਇਸ ਕਰਕੇ ਵੇਖੋ ਲੋਕਾਂ ਨੂੰ ਕਿਵੇਂ ਉਕਸਾ ਰਿਹਾ ਹੈ ਉਕਸਾ ਰਿਹਾ ਹੈ ਉਕਸਾ ਰਿਹਾ ਹੈ ਪਰ ਸਾਡੇ ਲੋਕ ਹਲੇ ਚੁੱਪ ਬੈਠੇ ਹੈ ਉਹ ਬਾਰੀ ਸਭ ਦੀ ਆਉਣੀ ਯਾਦ ਰੱਖਿਓ ਉਹ ਬਾਰੀ ਸਭ ਦੀ ਆਉਣੀ ਯਾਦ ਰੱਖਿਓ ਉਹ ਬਾਰੀ ਸਭ ਦੀ ਆਉਣੀ ਯਾਦ ਰੱਖਿਓ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਹੈ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਹੈ ਮੈਂ ਕਿਹਾ ਰੌਂਕ ਤੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਆ ਜੀ ਵੀਰਾ ਸਾਡੀਆਂ ਮਰ ਚੁੱਕੀਆਂ ਬਾਈ ਆਹਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲਓ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਖਤ ਦਾ, ਕੁਰਸੀ ਦਾ, ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ? हद ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਨਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਹਿਆ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਆ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਇਹ ਯਾਤਰਾ ਦੇ ਰੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਤੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਐਸਟਾਪ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇਣ ਦੱਸਿਆ ਕਿਨਾ ਭਾਈ ਜੋ ਜੋ ਦੋ ਰਾਤਾਂ ਜ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਇਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫਾળા ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੋਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਬੰਦ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ क्रूर ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੁਹਲਾਤ ਅੱਜ ਪਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਪਾਨਾ ਚਿੱਟਾ ਵੇਚਦਾ ਸੀ ਪਾਨਾ ਕੋ ਗੈਸਟਰ ਸੀ ਪਾਣਾ ਵੀ ਆ ਤਬ ਦੀ ਸੀ ਸਰਪਾਨਾ ਪਵੰਤ ਨੂੰ ਸਵਾਲ ਪੁੱਛਦਾ ਸੀ ਜੋ ਪਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਪਾਣਾ ਉਹਦੇ ਉੱਤੇ ਟਕਟਾਕ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਪਾਣਾ ਇਹਨਾਂ ਤੋਂ ਪਰ ਸਾਡੇ ਲੋਕ ਹਾਲੇ ਚੁੱਪ ਬੈਠੇ ਐ ਉਹ ਵਾਰੀ ਸਭ ਦੀ ਆਉਣੀ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹੂ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜੀ ਕੋਈ ਗਾਲ ਇੰਕਾਊਂਟਰ ਕਰ ਦਿਓ ਹੋ ਵੀ ਰਿਆ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ